ਸ਼ੂਗਰ ਫਰੂਕੀ ਸਾਹਿਬ ਸਭ ਤੋਂ ਵੱਡਾ ਕਾਰਨ ਆ ਵੀ ਟ੍ਰੈਫਿਕ ਜਾਮ। ਮੈਂ ਤਾਂ ਇਹ ਮੰਨਦਾ ਵੀ ਸ਼ੂਗਰ ਕੋਈ ਵੱਡੀ ਬਿਮਾਰੀ ਨਹੀਂ ਹੈਗੀ, ਅੰਦਰ ਜਿਹੜਾ ਸਿਸਟਮ ਖਰਾਬ ਹੋ ਗਿਆ, ਹਾਂ, ਲਾਈਫ ਸਟਾਈਲ ਡਿਸਆਰਡਰ ਹੋ ਗਿਆ।
Lifestyle।
ਤੇ ਜਿਹੜਾ ਟ੍ਰੈਫਿਕ ਜਾਮ ਦਾ ਮਤਲਬ ਹੈਗਾ ਕੋਈ ਨਾ ਕੋਈ ਰਸਤਾ ਜਿਹੜਾ ਹੈਗਾ ਬੰਦ ਹੋ ਗਿਆ, ਪੈਰਾਂ 'ਚੋਂ ਸੇਕ ਨਿਕਲਣਾ, ਅੱਖਾਂ ਦੀ ਰੋਸ਼ਨੀ ਘਟਣੀ ਸ਼ੁਰੂ ਹੋ ਜਾਂਦੀ ਹੈ, ਵਾਰ-ਵਾਰ ਬਾਥਰੂਮ ਆਉਣਾ, ਮੂੰਹ ਸੁੱਕਦਾ ਸ਼ੂਗਰ ਵਾਲੇ ਪੇਸ਼ੈਂਟ ਦਾ, ਵੀਕਨੈਸ ਫੀਲ ਕਰਦਾ ਹੈਗਾ। ਜੇ ਇਹਨਾਂ ਅਲਾਮਤਾਂ 'ਚ ਕੁਝ ਵੀ ਨਹੀਂ ਪਤਾ ਚੱਲਦਾ, ਜਦੋਂ ਆਪਾਂ ਯੂਰਨ ਜਾ ਕੇ ਆਉਣੇ ਆ ਤੇ ਬਾਥਰੂਮ ਦੇ ਵਿੱਚ ਉਹਦੇ ਪਿਸ਼ਾਬ ਵਾਲੀ ਥਾਂ ਤੇ ਉੱਥੇ ਜਿੱਥੇ ਕਰਕੇ ਆਉਣੇ ਕੀੜੀਆਂ ਇਕੱਠੀਆਂ ਹੋ ਜਾਂਦੀਆਂ। ਮਾੜਾ ਖਾਣ ਪੀਣ ਹੋ ਗਿਆ, ਜਿੱਦਾਂ ਚਾਹ ਜ਼ਿਆਦਾ ਪੀਂਦੇ ਆ ਲੋਕ, ਖੰਡ ਵਾਲੀ ਚਾਹ ਪੀਣੀ, ਇਹ ਸਾਰੀਆਂ ਜਿਹੜੀਆਂ ਪ੍ਰੋਬਲਮ ਆ ਸ਼ੂਗਰ, ਇਹਦੇ ਨਾਲ ਸ਼ੂਗਰ ਆਉਂਦੀ ਆਉਂਦੀ। ਟ੍ਰੈਫਿਕ ਜਾਮ ਜਿੱਦਾਂ ਫਰੂਕੀ ਸਾਹਿਬ, ਟ੍ਰੈਫਿਕ ਜਾਮ ਹੋ ਜੇ, ਪਿੱਛੇ ਗੱਡੀਆਂ ਦੀ ਲਾਈਨ ਲੱਗ ਜਾਂਦੀ ਹੈਗੀ ਆ।
ਲੱਗ ਜਾਂਦੀ।
ਤੇ ਫਿਰ ਉਹਨੂੰ ਆਪਾਂ ਜੇ ਵਾਇਆ ਉੱਪਰ ਦੀ ਆ ਕੇ ਤਾਂ ਨਹੀਂ ਕਹਿਣਾ, ਪਰ ਆਪਣਾ ਜਿਹੜਾ ਮੇਨ ਕੰਮ ਜਿਹੜੀ ਟ੍ਰੈਫਿਕ ਪੁਲਿਸ ਹੈਗੀ ਉਹ ਰਸਤਾ ਖੋਲਦੀ ਆ। ਸ਼ੂਗਰ ਦੇ ਤਿੰਨ ਕਾਰਨ ਹੈਗੇ ਆ, ਅੱਜ ਦਰਸ਼ਕਾਂ ਨੂੰ ਸਾਹਮਣੇ ਦੱਸਾਂਗੇ। ਬਾਕੀ ਜ਼ਿਆਦਾਤਰ ਪਾਪੂਲਰ ਫਰੂਕੀ ਸਾਹਿਬ ਟੈਸਟ ਕੀ ਕਰਾ ਰਹੇ ਡਾਕਟਰ ਵੀ HbA1c ਕਰਵਾ ਲਓ ਜੀ, ਇਹ ਕਿੰਨਾ ਆ ਗਿਆ, 12 ਆ ਗਿਆ, 13 ਆ ਗਿਆ, ਤੁਹਾਡੀ ਐਵਰੇਜ 350 ਰਹਿ ਰਹੀ ਹੈ, ਜਾਂ ਸਿੱਧੀ ਸ਼ੂਗਰ ਆਪਾਂ ਚੈੱਕ ਕਰਦੇ 400 500 ਜੀ, ਇਹੀ ਟੈਸਟ ਕਰਵਾ ਰਹੇ ਆ। ਪਰ ਇਹਦਾ ਇਹ ਕੋਈ ਮਤਲਬ ਨਹੀਂ, ਨਾ ਕੋਈ ਇਹਦੇ ਨਾਲ ਹੱਲ ਹੋ ਸਕਦਾ। ਇਹਦੇ ਨਾਲ ਜਾਂ ਫਿਰ ਗੋਲੀਆਂ ਲੈ ਰਹੇ ਲੋਕ, ਗੋਲੀ ਗੋਲੀ ਇੰਜੈਕਸ਼ਨ ਲਾ ਕੇ ਸ਼ੂਗਰ ਨੂੰ ਮੈਨੇਜ ਕਰ ਰਹੇ, ਜੜ ਤੇ ਤਾਂ ਕੋਈ ਵੀ ਨਹੀਂ ਕੰਮ ਕਰ ਰਹੇ, ਮੈਨੇਜ ਕਰ ਰਹੇ ਆ, ਜੜ ਤੇ ਨਹੀਂ ਜਾ ਰਹੇ। ਜੇ ਜੜ ਨੂੰ ਆਪਾਂ ਪੜਾਂਗੇ ਤਾਂ ਤਿੰਨ ਕਾਰਨ ਸ਼ੂਗਰ ਦੇ ਮੰਨੇ ਜਾਂਦੇ ਆ ਬਾਡੀ ਦੇ ਵਿੱਚ ਜਿੱਥੇ ਜਾ ਕੇ ਟ੍ਰੈਫਿਕ ਜਾਮ ਹੁੰਦਾ। ਪਹਿਲਾ ਕਾਰਨ ਜਿਹੜਾ ਜੇ ਆਪਾਂ ਦੇਖਿਆ ਜਾਵੇ ਤਾਂ ਇੱਕ ਪੈਨਕ੍ਰੀਆ ਦਾ ਟੈਸਟ ਹੁੰਦਾ, ਉਹ ਕਰਵਾਈਏ ਤਾਂ ਉਹ ਤੋਂ ਪਤਾ ਲੱਗ ਜਾਂਦਾ ਪੈਨਕ੍ਰੀਆ ਇਨਸੂਲਿਨ ਬਣਾ ਰਹੀ ਹੈ ਕਿ ਨਹੀਂ ਬਣਾ ਰਹੀ।
ਠੀਕ ਹੈ।
ਜੇ ਪੈਨਕ੍ਰੀਆ ਇਨਸੂਲਿਨ ਬਣਾ ਰਹੀ ਫਰੂਕੀ ਸਾਹਿਬ, ਫਿਰ ਬੀਟਾ ਸੈੱਲ ਦਾ ਟੈਸਟ ਹੁੰਦਾ ਵੀ ਬੀਟਾ ਸੈੱਲ ਕਮਜ਼ੋਰ ਤਾਂ ਨਹੀਂ ਹੈਗੇ ਜਾਂ ਡੈੱਡ ਤਾਂ ਨਹੀਂ ਹੋ ਚੁੱਕੇ। ਜੇ ਉਹ ਟੈਸਟ ਕਰਵਾਇਆ ਦੇ ਵਿੱਚ ਪਾਇਆ ਜਾਂਦਾ, ਮੈਂ ਦੇਖਦਾ ਵੀ ਉਹਦੇ ਵਿੱਚ ਪਾਇਆ ਜਾਂਦਾ ਬੀਟਾ ਸੈੱਲ ਵੀ ਠੀਕ ਚੱਲ ਰਹੇ ਆ। ਫਿਰ ਤੀਸਰਾ ਕਾਰਨ ਜਿਹੜਾ ਉੱਭਰ ਕੇ ਸਾਹਮਣੇ ਆਉਂਦਾ ਹੈਗਾ ਇਨਸੂਲਿਨ ਰੈਜ਼ਿਸਟੈਂਸ। ਇਨਸੂਲਿਨ ਰੈਜ਼ਿਸਟੈਂਸ ਜਦੋਂ ਹੁੰਦੀ ਆ ਤਾਂ ਫਿਰ ਬਾਡੀ ਦੇ ਵਿੱਚ ਸ਼ੂਗਰ ਵੱਧਦੀ ਹੈ। ਇਹ ਤਿੰਨ ਮੁੱਖ ਕਾਰਨ। ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ, ਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਇਹਦੀਆਂ ਅਲਾਮਤਾਂ ਫਰੂਕੀ ਸਾਹਿਬ ਹੁੰਦੀਆਂ ਜਿੱਦਾਂ ਪੈਰਾਂ 'ਚੋਂ ਸੇਕ ਨਿਕਲਣਾ, ਅੱਖਾਂ ਦੀ ਰੋਸ਼ਨੀ ਘਟਣੀ ਸ਼ੁਰੂ ਹੋ ਜਾਂਦੀ ਹੈ, ਵਾਰ-ਵਾਰ ਬਾਥਰੂਮ ਆਉਣਾ, ਮੂੰਹ ਸੁੱਕਦਾ ਸ਼ੂਗਰ ਵਾਲੇ ਪੇਸ਼ੈਂਟ ਦਾ, ਵੀਕਨੈਸ ਫੀਲ ਕਰਦਾ ਹੈਗਾ, ਜਿੱਦਾਂ ਬਾਹਲੇ ਮਰੀਜ਼ਾਂ ਦਾ ਭਾਰ ਜਿਹੜਾ ਘਟਣਾ ਸ਼ੁਰੂ ਹੋ ਜਾਂਦਾ ਹੈਗਾ, ਕਬਜ਼, ਸਿਰ ਦਰਦ ਰਹਿਣਾ, ਹੱਥ ਪੈਰ ਸੌਂਦੇ ਆ। ਸਭ ਤੋਂ ਜ਼ਿਆਦਾ ਜਦੋਂ ਜੇ ਇਹਨਾਂ ਅਲਾਮਤਾਂ 'ਚ ਕੁਝ ਵੀ ਨਹੀਂ ਪਤਾ ਚੱਲਦਾ, ਜਦੋਂ ਆਪਾਂ ਯੂਰਨ ਜਾ ਕੇ ਆਉਣੇ ਆ ਤੇ ਬਾਥਰੂਮ ਦੇ ਵਿੱਚ ਉਹਦੇ ਪਿਸ਼ਾਬ ਵਾਲੀ ਥਾਂ ਤੇ ਉੱਥੇ ਜਿੱਥੇ ਕਰਕੇ ਆਉਣੇ ਕੀੜੀਆਂ ਇਕੱਠੀਆਂ ਹੋ ਜਾਂਦੀਆਂ, ਤਾਂ ਸਿੱਧਾ ਸਿੱਧਾ ਸੰਕੇਤ ਹੈਗਾ ਵੀ ਇਹਨੂੰ ਸ਼ੂਗਰ ਹੈ। ਸ਼ੂਗਰ ਫਰੂਕੀ ਸਾਹਿਬ ਸਭ ਤੋਂ ਵੱਡਾ ਕਾਰਨ ਆ ਵੀ ਟ੍ਰੈਫਿਕ ਜਾਮ। ਮੈਂ ਤਾਂ ਇਹ ਮੰਨਦਾ ਵੀ ਸ਼ੂਗਰ ਕੋਈ ਵੱਡੀ ਬਿਮਾਰੀ ਨਹੀਂ ਹੈਗੀ, ਅੰਦਰ ਜਿਹੜਾ ਸਿਸਟਮ ਖਰਾਬ ਹੋ ਗਿਆ, ਹਾਂ, ਲਾਈਫ ਸਟਾਈਲ ਡਿਸਆਰਡਰ ਹੋ ਗਿਆ।
Lifestyle।
ਤੇ ਜਿਹੜਾ ਟ੍ਰੈਫਿਕ ਜਾਮ ਦਾ ਮਤਲਬ ਹੈਗਾ ਕੋਈ ਨਾ ਕੋਈ ਰਸਤਾ ਜਿਹੜਾ ਹੈਗਾ ਬੰਦ ਹੋ ਗਿਆ, ਜਿਹਦੇ ਕਾਰਨ ਬਾਡੀ ਦੇ ਵਿੱਚ ਸ਼ੂਗਰ ਵੱਧ ਗਈ ਹੈ। ਹਾਂਜੀ, ਡੇਲੀ ਦੀ OPD ਦੇ ਵਿੱਚ ਅਸੀਂ ਕਾਫੀ ਸਾਰੇ ਸਾਨੂੰ ਤਜਰਬੇ ਸਿੱਖਣ ਨੂੰ ਵੀ ਮਿਲਦੇ ਹੈਗੇ ਆ।
ਠੀਕ ਹੈ।
ਬਾਕੀ ਉਹਦੇ ਵਿੱਚ ਸਭ ਤੋਂ ਜ਼ਿਆਦਾ ਜੇ ਆਪਾਂ ਦੇਖੀਏ ਫਾਸਟ ਫੂਡ ਦਾ ਰੋਲ ਹੈਗਾ, ਕੋਲਡ ਡਰਿੰਕ ਦਾ ਹੈਗਾ। ਜਿੱਦਾਂ ਫਾਸਟ ਫੂਡ ਵਿੱਚ ਪੀਜ਼ੇ, ਬਰਗਰ ਲੋਕ ਖਾਈ ਜਾ ਰਹੇ ਹੈਗੇ ਆ, ਆਈਸਕ੍ਰੀਮ ਜਿਹੜੀ ਖਾ ਰਹੇ ਆ, ਉਹ ਜਿਹੜੀ ਬਾਜ਼ਾਰ ਦੇ ਵਿੱਚ ਦੁੱਧ ਤਾਂ ਕਿਤੇ ਹੈ ਨਹੀਂ, ਆਈਸਕ੍ਰੀਮ ਦੇਖ ਲਓ ਕਿੰਨੀ ਵਿਕ ਰਹੀ ਹੈਗੀ ਆ।
ਹੂੰ ਹੂੰ
ਉਹਦੇ ਸਾਰੇ ਕਾਰਨ ਜਿੱਦਾਂ ਨਮਕੀਨ ਹੋ ਗਏ, ਮਾੜਾ ਖਾਣ ਪੀਣ ਹੋ ਗਿਆ, ਜਿੱਦਾਂ ਚਾਹ ਜ਼ਿਆਦਾ ਪੀਂਦੇ ਆ ਲੋਕ, ਖੰਡ ਵਾਲੀ ਚਾਹ ਪੀਣੀ, ਇਹ ਸਾਰੀਆਂ ਜਿਹੜੀਆਂ ਪ੍ਰੋਬਲਮ ਆ ਸ਼ੂਗਰ, ਇਹਦੇ ਨਾਲ ਸ਼ੂਗਰ ਆਉਂਦੀ ਆਉਂਦੀ। ਟ੍ਰੈਫਿਕ ਜਾਮ ਜਿੱਦਾਂ ਫਰੂਕੀ ਸਾਹਿਬ, ਟ੍ਰੈਫਿਕ ਜਾਮ ਹੋ ਜੇ, ਪਿੱਛੇ ਗੱਡੀਆਂ ਦੀ ਲਾਈਨ ਲੱਗ ਜਾਂਦੀ ਹੈਗੀ ਆ, ਤੇ ਫਿਰ ਉਹਨੂੰ ਆਪਾਂ ਜੇ ਵਾਇਆ ਉੱਪਰ ਦੀ ਆ ਕੇ ਤਾਂ ਨਹੀਂ ਕਹਿਣਾ, ਪਰ ਆਪਣਾ ਜਿਹੜਾ ਮੇਨ ਕੰਮ ਜਿਹੜੀ ਟ੍ਰੈਫਿਕ ਪੁਲਿਸ ਹੈਗੀ ਉਹ ਰਸਤਾ ਖੋਲਦੀ ਆ ਵੀ ਇੱਧਰ ਦੀ ਜਿਹੜੇ ਹੈਗੇ ਲੋਕ ਲੰਘਣ, ਸੁਖਾਲਾ ਰਸਤਾ ਕੀਤਾ ਜਾਵੇ।
ਲੱਗ ਜਾਂਦੀ ਹੈ।
ਸ਼ੂਗਰ ਦੇ ਤਿੰਨ ਕਾਰਨ ਹੈਗੇ ਆ, ਅੱਜ ਦਰਸ਼ਕਾਂ ਨੂੰ ਸਾਹਮਣੇ ਦੱਸਾਂਗੇ। ਬਾਕੀ ਜ਼ਿਆਦਾਤਰ ਪਾਪੂਲਰ ਫਰੂਕੀ ਸਾਹਿਬ ਟੈਸਟ ਕੀ ਕਰਾ ਰਹੇ ਡਾਕਟਰ ਵੀ HbA1c ਕਰਵਾ ਲਓ ਜੀ, ਇਹ ਕਿੰਨਾ ਆ ਗਿਆ, 12 ਆ ਗਿਆ, 13 ਆ ਗਿਆ, ਤੁਹਾਡੀ ਐਵਰੇਜ 350 ਰਹਿ ਰਹੀ ਹੈ, ਜਾਂ ਸਿੱਧੀ ਸ਼ੂਗਰ ਆਪਾਂ ਚੈੱਕ ਕਰਦੇ 400 500 ਜੀ, ਇਹੀ ਟੈਸਟ ਕਰਵਾ ਰਹੇ ਆ।
ਠੀਕ ਹੈ, ਠੀਕ
ਪਰ ਇਹਦਾ ਇਹ ਕੋਈ ਮਤਲਬ ਨਹੀਂ, ਨਾ ਕੋਈ ਇਹਦੇ ਨਾਲ ਹੱਲ ਹੋ ਸਕਦਾ। ਇਹਦੇ ਨਾਲ ਜਾਂ ਫਿਰ ਗੋਲੀਆਂ ਲੈ ਰਹੇ ਲੋਕ, ਗੋਲੀ ਇੰਜੈਕਸ਼ਨ ਲਾ ਕੇ ਸ਼ੂਗਰ ਨੂੰ ਮੈਨੇਜ ਕਰ ਰਹੇ, ਜੜ੍ਹ ਤੇ ਤਾਂ ਕੋਈ ਵੀ ਨਹੀਂ ਕੰਮ ਕਰ ਰਿਹਾ।
ਠੀਕ ਹੈ। ਮੈਨੇਜ ਕਰ ਰਹੇ ਹਾਂ।
ਮੈਨੇਜ ਕਰ ਰਹੇ ਆ, ਜੜ੍ਹ ਤੇ ਨਹੀਂ ਜਾ ਰਹੇ। ਜੇ ਜੜ੍ਹ ਨੂੰ ਆਪਾਂ ਪੜਾਂਗੇ ਤਾਂ ਤਿੰਨ ਕਾਰਨ ਸ਼ੂਗਰ ਦੇ ਮੰਨੇ ਜਾਂਦੇ ਆ ਬਾਡੀ ਦੇ ਵਿੱਚ ਜਿੱਥੇ ਜਾ ਕੇ ਟ੍ਰੈਫਿਕ ਜਾਮ ਹੁੰਦਾ। ਪਹਿਲਾ ਕਾਰਨ ਜਿਹੜਾ ਜੇ ਆਪਾਂ ਦੇਖਿਆ ਜਾਵੇ ਤਾਂ ਇੱਕ ਪੈਨਕ੍ਰੀਆ ਦਾ ਟੈਸਟ ਹੁੰਦਾ, ਉਹ ਕਰਵਾਈਏ ਤਾਂ ਉਹ ਤੋਂ ਪਤਾ ਲੱਗ ਜਾਂਦਾ ਪੈਨਕ੍ਰੀਆ ਇਨਸੂਲਿਨ ਬਣਾ ਰਹੀ ਹੈ ਕਿ ਨਹੀਂ ਬਣਾ ਰਹੀ।
ਠੀਕ ਹੈ।
ਜੇ ਪੈਨਕ੍ਰੀਆ ਇਨਸੂਲਿਨ ਬਣਾ ਰਹੀ ਫਰੂਕੀ ਸਾਹਿਬ, ਫਿਰ ਬੀਟਾ ਸੈੱਲ ਦਾ ਟੈਸਟ ਹੁੰਦਾ ਵੀ ਬੀਟਾ ਸੈੱਲ ਕਮਜ਼ੋਰ ਤਾਂ ਨਹੀਂ ਹੈਗੇ ਜਾਂ ਡੈੱਡ ਤਾਂ ਨਹੀਂ ਹੋ ਚੁੱਕੇ। ਜੇ ਉਹ ਟੈਸਟ ਕਰਵਾਇਆ ਦੇ ਵਿੱਚ ਪਾਇਆ ਜਾਂਦਾ, ਮੈਂ ਦੇਖਦਾ ਵੀ ਉਹਦੇ ਵਿੱਚ ਪਾਇਆ ਜਾਂਦਾ ਬੀਟਾ ਸੈੱਲ ਵੀ ਠੀਕ ਚੱਲ ਰਹੇ ਆ। ਫਿਰ ਤੀਸਰਾ ਕਾਰਨ ਜਿਹੜਾ ਉੱਭਰ ਕੇ ਸਾਹਮਣੇ ਆਉਂਦਾ ਹੈਗਾ ਇਨਸੂਲਿਨ ਰੈਜ਼ਿਸਟੈਂਸ।
ਠੀਕ ਹੈ।
ਇਨਸੂਲਿਨ ਰੈਜ਼ਿਸਟੈਂਸ ਜਦੋਂ ਹੁੰਦੀ ਆ ਤਾਂ ਫਿਰ ਬਾਡੀ ਦੇ ਵਿੱਚ ਸ਼ੂਗਰ ਵੱਧਦੀ ਹੈ। ਇਹ ਤਿੰਨ ਮੁੱਖ ਕਾਰਨ।
ਓਕੇ।
ਬਿਲਕੁਲ ਫਰੂਕੀ ਸਾਹਿਬ, ਅਸੀਂ ਮੈਨੇਜ ਕਰਨ ਦਾ ਕੰਮ ਨਹੀਂ ਕਰਦੇ, ਸ਼ੂਗਰ ਨੂੰ ਕਿਉਰ ਕਰਨ ਦਾ ਹੀ ਕੰਮ ਕਰਦੇ ਹੈਗੇ ਵੀ ਸ਼ੂਗਰ ਨੂੰ ਜੜ੍ਹ ਤੋਂ ਹੀ ਠੀਕ ਕੀਤਾ ਜਾਵੇ, ਬਾਡੀ ਹੀ ਤੁਹਾਡੀ ਜਿਹੜੀ ਸ਼ੂਗਰ ਨੂੰ ਬੈਲੈਂਸ ਕਰੇ। ਜੇ ਪੈਨਕ੍ਰੀਆ ਇਨਸੂਲਿਨ ਨਹੀਂ ਬਣਾ ਰਹੀ, ਉਹਨੂੰ ਐਕਟਿਵ ਕਰਨ ਵਾਸਤੇ ਵੀ ਸਾਡੇ ਕੋਲੇ ਫਾਰਮੂਲੇ ਹੈਗੇ ਆ।
ਠੀਕ ਹੈ।
ਜੇ ਬੀਟਾ ਸੈੱਲ ਅੱਗੋਂ ਟੁੱਟ ਚੁੱਕੇ ਆ, ਖਰਾਬ ਹੋ ਚੁੱਕੇ ਆ ਜਾਂ ਘੱਟ ਕੰਮ ਕਰ ਰਹੇ ਆ, ਉਹਨਾਂ ਨੂੰ ਜਿਹੜੀ ਨਵੀਂ ਤਾਕਤ ਦੇਣ ਵਾਸਤੇ ਵੀ ਆਪਣੇ ਕੋਲੇ ਮੁੜ ਸਰਜੀਤ ਕਰਨ ਵਾਸਤੇ ਨੁਸਖਾ ਫਾਰਮੂਲਾ ਹੈਗਾ।
ਠੀਕ ਹੈ ਜੀ।
ਜੇ ਇਨਸੂਲਿਨ ਰੈਜ਼ਿਸਟੈਂਸ ਆ ਤਾਂ ਉਹਨੂੰ ਵੀ ਬਿਲਕੁਲ ਠੀਕ ਕੀਤਾ ਜਾ ਸਕਦਾ ਹੈ। ਤਿੰਨਾਂ ਕਾਰਨਾਂ ਤੇ ਜੇ ਇਹ ਤਿੰਨ ਕਾਰਨਾਂ, ਜੇ ਇਹਨਾਂ ਚੋਂ ਇੱਕ ਕਾਰਨ ਦੇ ਵਿੱਚ ਵੀ ਜਿੱਥੇ ਟ੍ਰੈਫਿਕ ਆਪਾਂ ਜਾਮ ਦਾ ਨਾਂ ਲਿਆ, ਉਹ ਜਿਹੜਾ ਵੀ ਕੰਮ ਨਹੀਂ ਕਰ ਰਿਹਾ ਉਹਨੂੰ ਮੁੜ ਸਰਜੀਤ ਆਪਾਂ ਕਰਕੇ ਸ਼ੂਗਰ ਨੂੰ ਜੜ੍ਹ ਤੋਂ ਠੀਕ ਕਰ ਸਕਦੇ। ਇਹ ਡਾਇਬਟੀਜ਼ ਕਿਉਰ ਕਿੱਟ ਆ ਫਰੂਕੀ ਸਾਹਿਬ।
ਕਿਉਰ, ਕੇਅਰ ਨਹੀਂ।
ਹਾਂਜੀ, ਕਿਉਰ, ਕੇਅਰ ਨਹੀਂ, ਕਿਉਰ।
ਅੱਛਾ,
ਕੇਅਰ ਤਾਂ ਫਿਰ ਸਭ ਹੀ ਲੋਕ ਕਰ ਰਹੇ ਆ ਵੀ ਸ਼ੂਗਰ ਨੂੰ ਮੈਨੇਜ ਕਰ ਰਹੇ ਆ, ਗੋਲੀਆਂ ਨਾਲ, ਟੀਕਿਆਂ ਨਾਲ ਜਾਂ ਕੋਈ ਨੁਸਖੇ ਫਾਰਮੂਲਿਆਂ ਨਾਲ ਵੀ, ਕੁਛ ਨਾ ਕੋਈ ਮੇਥੀ ਦਾਣਾ ਕੋਈ ਵਰਤ ਰਿਹਾ, ਕੋਈ ਕੁਛ, ਉਹਦੇ ਨਾਲ ਮੈਨੇਜ ਹੁੰਦੀ ਹੈ ਸ਼ੂਗਰ, ਜੜ੍ਹ ਤੋਂ ਨਹੀਂ ਜਾਂਦੀ।
ਠੀਕ ਹੈ।
ਇਹਦੇ ਨਾਲ ਸ਼ੂਗਰ ਜੜ੍ਹ ਤੋਂ ਜਾਊਗੀ, ਕਿਉਰ ਹੋਊਗੀ ਸ਼ੂਗਰ। ਨੁਸਖਾ ਫਾਰਮੂਲਾ ਵੀ ਆਪਾਂ ਦਰਸ਼ਕਾਂ ਨੂੰ ਹਰ ਵਾਰੀ ਦਿੰਨੇ ਹਾਂ, ਕੁਛ ਇਦਾਂ ਨਹੀਂ ਵੀ ਇਹਦੇ ਨਾਲ ਫਰਕ ਨਹੀਂ ਪੈਂਦਾ, ਕੁਝ ਪੇਸ਼ੈਂਟ ਠੀਕ ਹੋ ਜਾਂਦੇ ਇਹਦੇ ਨਾਲ। ਬਾਕੀ ਕੁਝ ਲੋਕਾਂ ਦਾ ਸਵਾਲ ਹੁੰਦਾ ਵੀ ਨੁਸਖਾ ਫਾਰਮੂਲਾ ਨਹੀਂ ਯੂਜ਼ ਕਰਨਾ ਜਾਂ ਸਾਨੂੰ ਕੋਈ ਪ੍ਰੋਪਰ ਹੱਲ ਦੇ ਸਕਦੇ ਹੋ, ਉਹਦੇ ਵਾਸਤੇ ਫਿਰ ਇਹ ਕਿੱਟਾਂ ਹੁੰਦੀਆਂ ਫਰੂਕੀ ਸਾਹਿਬ, ਜਿੱਦਾਂ ਡਾਇਬਟੀਜ਼ ਕਿਉਰ ਕਿੱਟ ਹੈਗੀ ਹੈ।
ਠੀਕ ਹੈ, ਠੀਕ ਹੈ।
ਇਹ ਚਾਰ ਹੀ ਸ਼ੀਸ਼ੀਆਂ ਹੁੰਦੀਆਂ ਇਹਦੀਆਂ ਇਹ ਡਾਇਬਟੀਜ਼ ਵਾਸਤੇ ਬਸ।
ਠੀਕ ਹੈ।
ਇਹਨੂੰ ਜਿੱਦਾਂ 1 ਨੰਬਰ, 2 ਨੰਬਰ, 3 ਨੰਬਰ, 4 ਨੰਬਰ ਇਸ ਤਰ੍ਹਾਂ ਲਾਏ ਹੋਏ ਦੇਖੋ। ਇਹ ਚਾਰਾਂ ਸ਼ੀਸ਼ੀਆਂ ਨੂੰ 20-20 ਡ੍ਰੌਪ ਲੈਣੇ।
ਠੀਕ ਹੈ।
ਇੱਕ ਨੰਬਰ ਖਾਣੇ ਤੋਂ ਪਹਿਲਾਂ ਦਿੰਨੇ ਅਸੀਂ, ਬਾਕੀ ਜਿਹੜੀਆਂ ਤਿੰਨ ਹੈਗੀਆਂ ਖਾਣੇ ਤੋਂ ਬਾਅਦ ਲੈਣੀਆਂ ਹੁੰਦੀਆਂ, 20-20 ਡ੍ਰੌਪ 10-10 ਮਿੰਟ ਦੇ ਫਰਕ ਨਾਲ।
ਠੀਕ ਹੈ।
ਤੇ ਤੁਸੀਂ ਮੰਨੋਗੇ ਫਰੂਕੀ ਸਾਹਿਬ, ਇਹ ਤਿੰਨ ਕਾਰਨ ਜਿਹੜੇ ਅਸੀਂ ਸ਼ੂਗਰ ਦੇ ਮੇਨ ਦੱਸਿਆ, ਤਿੰਨਾਂ ਕਾਰਨਾਂ ਤੇ ਇਹੀ ਪੂਰਾ ਕੰਮ ਕਰਦੀ ਆ।
ਕਿਆ ਬਾਤ!
20 ਦਿਨ ਚ ਜਿਹੜੇ ਸ਼ੂਗਰ ਨੂੰ ਜੇ 500 600 ਰਹਿ ਰਹੀ ਆ, 200 250 ਤੇ ਲੈ ਆਉਂਦੀ 20 ਦਿਨ ਚ, ਤੇ 3 ਮਹੀਨੇ ਚ ਬਿਲਕੁਲ ਸ਼ੂਗਰ ਨੂੰ ਜੜ੍ਹ ਤੋਂ ਹੀ ਠੀਕ ਕਰ ਦਿੰਦੀ ਬਿਲਕੁਲ ਜੀ। ਫੇਰ ਲੋੜ ਨਹੀਂ ਹੈਗੀ, ਸ਼ੂਗਰ ਨੂੰ ਕਿਉਰ ਕਰ ਦਿੰਦੀ ਆ, ਬੈਲੈਂਸ ਨਹੀਂ ਕਰਦੀ, ਕਿਉਰ ਕਰਦੀ ਆ। ਫਿਰ ਅਸੀਂ ਜੋ ਘਰ ਦਾ ਸਿੰਪਲ ਖਾਣਾ ਖਾ ਸਕਦੇ ਆ, ਗੁੜ ਵੀ ਖਾ ਸਕਦੇ ਆ, ਗੁੜ ਤੋਂ ਬਣੀ ਚਾਹ ਵੀ ਲੈ ਸਕਦੇ ਆ, ਬਿਲਕੁਲ ਬੈਲੈਂਸ ਰਹੂਗੀ। ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਇਹ ਕਿੱਟ ਦਾ ਇੰਨਾ ਕੁ ਜ਼ਿਆਦਾ ਇਸਤੇਮਾਲ ਲੋਕਾਂ ਨੇ ਕੀਤਾ, ਇਸ ਨੇ ਸ਼ੂਗਰ ਨੂੰ ਬੈਲੈਂਸ ਜਿਹੜਾ ਠੀਕ ਕਰਤਾ, ਨਾਲ ਅਲਾਮਤਾਂ ਵੀ ਬਿਲਕੁਲ ਠੀਕ ਕਰ ਦਿੱਤੀਆਂ।
ਠੀਕ ਹੈ। ਜੀ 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 ਜੀ।
ਜਿੰਨੀਆਂ ਵੀ ਵੀਕਨੈਸ ਆਈਆਂ ਪੇਸ਼ੈਂਟ ਨੂੰ ਵਾਰ-ਵਾਰ, ਜਿੱਦਾਂ ਹੱਥ ਪੈਰ ਸੌਂਦੇ ਆ, ਭੁੱਖ ਘੱਟ ਲੱਗ ਰਹੀ ਆ, ਲੀਵਰ ਫੈਟੀ ਆ, ਪੈਰਾਂ 'ਚੋਂ ਸੇਕ ਨਿਕਲ ਰਿਹਾ, ਕਮਜ਼ੋਰੀ ਆ, ਜਿਨ੍ਹਾਂ ਦਾ ਵਜ਼ਨ ਘਟ ਚੁੱਕਿਆ, ਮਸਲ ਜਿਹੜੇ ਬਿਲਕੁਲ ਖਤਮ ਹੋ ਗਏ ਸ਼ੂਗਰ ਨਾਲ, ਉਹ ਸਾਰੀਆਂ ਚੀਜ਼ਾਂ ਦੀ ਭਰਪਾਈ ਇਹ ਕਿੱਟ ਨੇ ਕੀਤੀ। ਇਹ ਵਿਜੇ ਸਾਰ ਅਰਕ ਆ ਫਰੂਕੀ ਸਾਹਿਬ।
ਅੱਛਾ ਅੱਛਾ ਜੀ।
ਹਾਂ, ਜਿਹੜੀ ਵੀ ਆਪਾਂ ਹਰਬ ਦਿਖਾਉਂਦੇ ਹਾਂ, ਹਰ ਵਾਰੀ ਜਦੋਂ ਤੁਹਾਡੇ ਕੈਮਰੇ ਤੇ ਕੋਈ ਹਰਬ ਦਿਖਾਉਂਦੇ ਆ, ਉਹਦਾ ਅਸੀਂ ਅਰਕ ਵੀ ਨਾਲ ਜਿਹੜਾ ਲੈ ਕੇ ਆਉਂਦੇ ਆ। ਵਿਜੇ ਸਾਹਿਬ ਦਾ ਅਰਕ ਇਸ ਕਿੱਟ ਵਿੱਚ ਵੀ ਵਰਤਿਆ ਗਿਆ, ਇਹ ਇਕੱਲੇ ਨੂੰ ਵੀ ਵਰਤ ਕੇ ਅਸੀਂ ਸ਼ੂਗਰ ਨੂੰ ਬੈਲੈਂਸ ਕਰ ਸਕਦੇ। ਇਹ ਵਿਜੇ ਸਾਰ ਦੀ ਲੱਕੜ ਆ ਫਰੂਕੀ ਸਾਹਿਬ।
ਅੱਛਾ, ਵਿਜੇ ਸਾਰ ਦੀ ਲੱਕੜ ਹੈ ਜੀ ਇਹ।
ਹਾਂਜੀ ਹਾਂਜੀ ਹਾਂਜੀ, ਬਿਲਕੁਲ, ਇਹ ਵਿਜੇ ਸਾਰ ਦੀ ਲੱਕੜ।
ਤੇ ਇਹਦਾ ਇਸਤੇਮਾਲ ਕਿਵੇਂ ਕਰਨਾ ਜੀ?
ਇਹਦਾ ਇਸਤੇਮਾਲ ਦੇਖੋ, ਆ ਹੁਣ ਸਾਬਤ ਹੈਗੀ ਹੈ ਲੱਕੜ, ਤੇ ਆਹ ਵਿਜੇ ਸਾਰ ਦਾ ਜਿਹੜਾ ਪਾਊਡਰ ਹੈਗਾ ਲੱਕੜ ਦਾ, ਤੇ ਇਹਨੂੰ ਆਪਾਂ ਅੱਧਾ ਅੱਧਾ ਚਮਚ ਪਾਣੀ 'ਚ ਪਾ ਕੇ ਲੈਣਾ ਦੋ ਟਾਈਮ, ਸਵੇਰੇ ਸ਼ਾਮ।
ਠੀਕ ਹੈ ਜੀ। ਠੀਕ ਹੈ। ਦੋ ਟਾਈਮ।
ਖਾਣਾ ਖਾਣ ਤੋਂ ਅੱਧਾ ਘੰਟਾ ਬਾਅਦ ਲੈਣੀ ਹੈ। ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ ਲੈਣਾ।
ਪਾਣੀ ਚ ਪਾ ਦਈਏ?
ਪਾਣੀ 'ਚ ਘੋਲ ਲੈਣਾ ਅੱਧਾ ਅੱਧਾ ਚਮਚ ਤੇ ਪੀ ਲੈਣਾ ਹੈਗਾ।
ਠੀਕ ਹੈ, ਠੀਕ ਹੈ।
ਸ਼ੂਗਰ ਨੂੰ ਇਹ ਵੀ ਬੈਲੈਂਸ ਕਰੂਗੀ, ਬਹੁਤ ਹੀ ਵਧੀਆ ਇਹਦਾ ਰਿਜ਼ਲਟ ਹੈਗਾ।